ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਸੰਨ 1621 ਨੂੰ ਹੋਇਆ ਹੈ। ਮਹਾਰਾਜ ਘਰ ਜਾਂਦੇ ਆ, ਭਾਈ ਬਿਧੀ ਚੰਦ ਜੀ ਨਾਲ ਨੇ, ਹੋਰ ਸਿੱਖ ਨਾਲ ਨੇ, ਭਾਈ ਜੇਠਾ ਜੀ ਨਾਲ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਜੇ ਬਿਲਕੁਲ, ਅੱਜ ਦੀ ਸ਼ਬਦਾਵਲੀ ਵਰਤਾਂ, ਘੰਟਾ ਡੇਢ ਘੰਟਾ, ਕੁਝ ਘੜੀਆਂ ਹੋਈਆਂ ਨੇ ਬੱਚੇ ਦੇ ਜਨਮ ਹੋਇਆਂ ਨੂੰ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੇਸ਼ਮੀ ਰੁਮਾਲਿਆਂ 'ਚ ਲਪੇਟੇ ਹੋਏ ਆਪਣੇ ਇਸ ਪੁੱਤਰ ਨੂੰ ਆਪਣੇ ਹੱਥਾਂ 'ਚ ਲੈ ਲਿਆ। ਉਧਰ ਸੂਰਜ ਉਦੇ ਹੋਇਆ, ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਬੱਚੇ ਨੂੰ ਹੱਥਾਂ 'ਚ ਲਿਆ। ਗੁਰਬਿਲਾਸ ਪਾਤਸ਼ਾਹੀ ਛੇਵੀਂ ਸਾਡਾ ਇੱਕ ਗ੍ਰੰਥ ਹੈ ਜੀ, ਪੁਰਾਣਾ ਸਰੋਤ ਹੈ। ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਇਸ ਬੇਟੇ ਨੂੰ ਦੇਖ ਕੇ ਆਪਣਾ ਸਿਰ ਝੁਕਾਇਆ। ਫਿਰ ਬੇਨਤੀ ਹੈ, ਜਿਵੇਂ ਅਦਬ ਕੀਤਾ, ਭਾਈ ਬਿਧੀ ਚੰਦ ਜੀ ਨੇ ਪੁੱਛ ਲਿਆ, ਮਹਾਰਾਜ, ਆਪ ਜੀ ਦੇ ਬੇਟੇ ਚਾਰ ਹੋਰ ਵੀ ਨੇ, ਇਸ ਬੱਚੇ ਨੂੰ ਦੇਖ ਕੇ ਕਿਉਂ? ਉੱਥੇ ਦੋ ਸ਼ਬਦ ਚੇਤੇ ਰੱਖਿਓ। ਮਹਾਰਾਜ ਜੀ ਨੇ ਫਰਮਾਇਆ ਕਿ ਦੀਨ ਬੰਧ ਸੰਕਟ ਹਰਨ। ਫਿਰ ਲਫ਼ਜ਼ ਧਿਆਨ ਨਾਲ ਸੁਣਿਓ, ਦੀਨ ਬੰਧ, ਦੀਨ ਦਾ ਅਰਥ ਹੈ ਗਰੀਬ, ਸੰਕਟ ਹਰਨ, ਇਹਦਾ ਅਰਥ ਹੈ ਸੰਕਟਾਂ ਨੂੰ ਦੂਰ ਕਰਨ ਵਾਲਾ। ਮੇਰੀ ਫਿਰ ਅਰਜ਼ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਮੇਰਾ ਇਹ ਪੁੱਤਰ ਮਜ਼ਲੂਮਾਂ ਦਾ ਮਿੱਤਰ, ਜਿਹਦੀ ਕੋਈ ਬਾਂਹ ਨਾ ਪਕੜੇ ਉਹਦੀ ਬਾਂਹ ਪਕੜਨ ਵਾਲਾ, ਮੇਰਾ ਪੁੱਤਰ ਗਰੀਬਾਂ ਦਾ ਬੰਧਪ ਹੈ, ਸੰਕਟ ਹਰਨ। ਜਿਤਨੀ ਵੱਡੀ ਤੋਂ ਵੱਡਾ ਸੰਕਟ ਪੈ ਜਾਏ, ਮੇਰਾ ਇਹ ਬੇਟਾ ਹਰ ਸੰਕਟ ਨੂੰ ਦੂਰ ਕਰਨ ਵਾਲਾ ਹੋਵੇਗਾ। ਦੀਨ ਬੰਧ ਸੰਕਟ ਹਰਨ, ਯਹੀ ਸਦਾ ਪਹਿਚਾਨ।